ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਝ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ ਐਸਜੀਪੀਸੀ ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ। ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਤੇ ਸਰ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਝ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਝ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ ਐਸਜੀਪੀਸੀ ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ। ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਤੇ ਸਰ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਇਹ ਕੁਝ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉਥੋਂ ਦੀਆਂ ਸੰਗਤਾਂ ਨੇ ਅ, ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਅ, ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ। ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲੇ ਨੇ, ਇਹ ਵੀ ਗੁਰਦੁਆਰਾ ਸਾਹਿਬ ਖੁੱਲਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ ਮੈਂ, ਉੱਥੇ ਸੰਗਤਾਂ ਨੂੰ ਜਾਂ ਕੁਝ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ ਐਸ ਜੀ ਪੀ ਸੀ ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਅ, ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ। ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸਿੰਘ ਸਾਹਿਬ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਝ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉਥੋਂ ਦੀਆਂ ਸੰਗਤਾਂ ਨੇ ਅ, ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਅ, ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ। ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲੇ ਨੇ, ਇਹ ਵੀ ਗੁਰਦੁਆਰਾ ਸਾਹਿਬ ਖੁੱਲਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ।
ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਝ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ ਐਸ ਜੀ ਪੀ ਸੀ ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ।
ਹਾਂਜੀ
ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸਿੰਘ ਸਾਹਿਬ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲ੍ਹੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲ੍ਹਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਛ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ ਐਸ ਜੀ ਪੀ ਸੀ ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ।
ਹਾਂਜੀ।
ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ, ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸਿੰਘ ਸਾਹਿਬ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲ੍ਹੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲ੍ਹਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ ਮੈਂ, ਉੱਥੇ ਸੰਗਤਾਂ ਨੂੰ ਜਾਂ ਕੁਛ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ ਐਸ ਜੀ ਪੀ ਸੀ ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ।
ਹਾਂਜੀ।
ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ, ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸਿੰਘ ਸਾਹਿਬ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਝ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ ਐਸ ਜੀ ਪੀ ਸੀ ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ।
ਹਾਂਜੀ
ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸਿੰਘ ਸਾਹਿਬ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਝ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ।
ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ।
ਯਾਰ।
ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਛ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ ਐਸ ਜੀ ਪੀ ਸੀ ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ।
ਹਾਂਜੀ।
ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸਿੰਘ ਸਾਹਿਬ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲ੍ਹੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲ੍ਹਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ।
ਯਾਰ।
ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਛ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ ਐਸ ਜੀ ਪੀ ਸੀ ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ।
ਹਾਂਜੀ।
ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸਿੰਘ ਸਾਹਿਬ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ
ਦੇਖੋ, ਇਹ ਕੁਝ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉਥੋਂ ਦੀਆਂ ਸੰਗਤਾਂ ਨੇ ਅ, ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਅ, ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ। ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲੇ ਨੇ, ਇਹ ਵੀ ਗੁਰਦੁਆਰਾ ਸਾਹਿਬ ਖੁੱਲ੍ਹਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ।